ਕਈ ਵਾਰ ਜਦੋਂ ਗਰਮੀ ਲੱਗਦੀ ਹੈ, ਉਦੋਂ ਤੁਸੀਂ ਆਹ ਇੱਕ ਤਰੀਕਾ ਵਰਤ ਕੇ ਦੇਖ ਲਿਓ, ਤੁਹਾਨੂੰ ਮਤਲਬ ਕਿ ਗਰਮੀ ਨਹੀਂ ਲੱਗਣੀ। ਇੱਕ ਵਾਰੀ ਆਪਾਂ ਨੂੰ ਜਿਵੇਂ ਹੋ ਜਾਂਦਾ ਵੀ ਜਿਵੇਂ ਤੌਜ ਆ ਜਾਂਦਾ ਵੀ ਆਪਾਂ ਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਉਦੋਂ ਐਂ ਹੁੰਦਾ ਵੀ ਕੋਈ ਠੰਡੀ ਚੀਜ਼ ਪੀ ਲਈਏ। ਪਰ ਉਦੋਂ ਤੁਸੀਂ ਇਹ ਚੀਜ਼ ਜੇਕਰ ਬਣਾ ਕੇ ਲੱਸੀ ਦੇ ਵਿੱਚ ਪਾ ਕੇ ਪੀ ਲਿਓ ਜਾਂ ਪਾਣੀ ਦੇ ਵਿੱਚ ਬਣਾ ਕੇ ਪੀ ਲਓ, ਤਾਂ ਮਤਲਬ ਕਿ ਬਹੁਤ ਹੀ ਜ਼ਿਆਦਾ ਮਤਲਬ ਥੋੜ੍ਹੀ ਵਧੀਆ ਚੀਜ਼ ਹੈ ਇਹ। ਤੇ ਗਰਮੈਸ਼ ਇੱਕ ਪਰਸੈਂਟ ਗਰਮੈਸ਼ ਨਹੀਂ ਰਹਿਣੀ। ਜਿਹੜੀ ਤੁਹਾਨੂੰ ਮੰਨ ਕਿ ਗਰਮੈਸ਼ ਲੱਗਦੀ ਹੈ, ਗਰਮੀ ਲੱਗਦੀ ਹੈ, ਉਹ ਸਾਰੀ ਚੱਕ ਦੂਗਾ ਜਿਹੜਾ ਇਹ ਤਰੀਕਾ ਹੈ। ਇਹ ਬਸ ਤੁਸੀਂ ਇੱਕ ਵਾਰੀ ਬਣਾ ਕੇ ਪੀ ਕੇ ਦੇਖ ਲਓ, ਤੁਹਾਨੂੰ ਪਹਿਲੇ ਦਿਨ 'ਚ ਹੀ ਰਿਜ਼ਲਟ ਦੱਸੂਗਾ ਇਹ। ਮਤਲਬ ਕਿ ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਦੂਗਾ ਵੀ ਜਿਹੜੀ ਗਰਮੈਸ਼ ਚੱਕ ਦੂਗਾ। ਆਪਾਂ ਜਿਹੜੀਆਂ ਆਪਾਂ ਡਰਿੰਕਾਂ ਪੀਂਦੇ, ਤੁਸੀਂ ਲਿਆ ਕੇ ਵੀ ਆਪਾਂ ਨੂੰ ਗਰਮੀ ਲੱਗਦੀ, ਆਪਾਂ ਡਰਿੰਕ ਪੀ ਲੈਂਦੇ ਕੋਈ ਲਿਆ ਕੇ ਕੋਲਡ ਡਰਿੰਕ, ਉਹਨੇ ਦੌਰਾਨ ਬਾਅਦ ਚੋਂ ਗਰਮੈਸ਼ ਕਰਨੀ ਹੁੰਦੀ ਹੈ, ਪਰ ਇਹਨੇ ਮਤਲਬ ਕਿ ਬਾਅਦ ਚੋਂ ਜਿਹੜੀ ਤੁਹਾਨੂੰ ਮਤਲਬ ਗਰਮੈਸ਼ ਤੁਹਾਡੀ ਚੱਕ ਦੇਣੀ ਇਹਨੇ, ਇਹਨੂੰ ਤੁਹਾਡਾ ਸਰੀਰ ਨੂੰ ਠੰਡਾ ਠਾਰ ਕਰ ਦੇਣਾ। ਇੱਕ ਵਾਰੀ ਬਣਾ ਕੇ ਪੀ ਕੇ ਦੇਖ ਲਿਓ, ਲੱਸੀ 'ਚ ਪਾ ਲਿਓ ਜਾਂ ਪੀ ਪਾ ਲਿਓ ਉਹਨੂੰ ਪਾਣੀ 'ਚ। ਇਹ ਆਪਾਂ ਕਾਲਾ ਨਮਕ ਕੁੱਟ ਕੇ ਤਿਆਰ ਕੀਤਾ ਘਰ ਦਾ ਕਾਲਾ ਨਮਕ, ਤੇ ਇਹ ਵੀ ਤੁਸੀਂ ਕੁੱਟ ਕੇ ਤਿਆਰ ਕਰਨਾ। ਮਤਲਬ ਕਿ ਤੁਸੀਂ ਆਪ ਤਿਆਰ ਕਰ ਲਓ, ਸਭ ਤੋਂ ਵਧੀਆ ਗੱਲ ਹੈ, ਆਪ ਕੁੱਟ ਕੇ ਰੱਖ ਲਓ ਜੇਕਰ ਡੱਬਾ ਤਿਆਰ ਕਰ ਲਓ। ਤੇ ਦੋ ਨੰਬਰ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਦਾਲਚੀਨੀ। ਦਾਲਚੀਨੀ ਪੰਸਾਰੀ ਦੇ ਲਈ ਕਹਿ ਕੇ ਦਾਲਚੀਨੀ ਕਈ ਤਾਂ ਮਤਲਬ ਬਹੁਤ ਘਰ ਤੈਨੂੰ ਰਸੋਈ ਦੇ ਵਿੱਚ ਰੱਖਦੀ ਹੁੰਦੇ ਆ, ਵਰਤਦੇ ਆ ਇਹਨੂੰ। ਦਾਲਚੀਨੀ ਕੁੱਟਣੀ ਹੈ ਇੱਕ ਤੁਸੀਂ ਨੇ, ਇਹਦਾ ਵੀ ਪਾਊਡਰ ਤੁਸੀਂ ਆਪ ਬਣਾ ਕੇ ਰੱਖ ਲਓ, ਕਿਉਂਕਿ ਜੇਕਰ ਤੁਸੀਂ ਮੁੱਲ ਪਾਊਡਰ ਲਓਗੇ ਉਹ ਮਿਲਦੇ ਵੀ ਮਹਿੰਗੇ ਆ ਤੇ ਹੁੰਦੇ ਵੀ ਬਹੁਤ ਘੱਟ ਨੇ। ਤੁਸੀਂ ਘਰ ਦੇ ਵਿੱਚ ਆਪ ਲਿਆ ਕੇ ਤਿਆਰ ਕਰੋ, ਆਪ ਕੁੱਟ ਕੇ ਤਿਆਰ ਕਰੋ ਤੇ ਹੋਣਗੇ ਵੀ ਵਧੀਆ ਤਿਆਰ। ਤੇ ਮਤਲਬ ਕਿ ਉਹਨਾਂ 'ਚ ਕੁਆ ਤੁਹਾਨੂੰ ਐਂ ਤਾਂ ਪਤਾ ਹੋਊਗਾ ਤੁਸੀਂ ਆਪਣੇ ਸਾਹਮਣੇ ਤਿਆਰ ਕਰ ਰਹੇ ਨੇ, ਤੁਹਾਨੂੰ ਐਂ ਤਾਂ ਪਤਾ ਵੀ ਆਪਾਂ ਉਹਦੇ ਵਿੱਚ ਕੋਈ ਮਿਕਸਿੰਗ ਨਹੀਂ ਕੀਤੀ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਆਪ ਤਿਆਰ ਕਰ ਲਓ। ਜਿੰਨਾ ਟਾਈਮ ਮਤਲਬ ਕਿ ਬਿਲਕੁਲ ਪਾਊਡਰ ਨਹੀਂ ਬਣਦਾ, ਓਨਾ ਟਾਈਮ ਪੂਰਾ ਰਗੜਨਾ ਇਹਨੂੰ। ਤੇ ਬਾਕੀ ਮਿਕਸੀ 'ਚ ਨਾ ਰਗੜਿਓ ਭੁੱਲ ਕੇ ਕਿਤੇ, ਮਿਕਸੀ ਦੇ ਵਿੱਚ ਰਗੜ ਕੇ ਸਾਰਾ ਸਮਾਨ ਖਰਾਬ ਕਰ ਦੂੰ। ਮਿਕਸੀ ਦੇ ਵਿੱਚ ਇੱਕ ਪਰਸੈਂਟ ਨਹੀਂ ਰਗੜਨਾ, ਇਹਨੂੰ ਕੁੰਡੇ ਦੇ ਵਿੱਚ ਹੀ ਕੁੱਟੋ ਜੇਕਰ ਤੁਸੀਂ ਇਹਦਾ ਮਤਲਬ ਸਵਾਦ ਦੇਖਣਾ ਅਸਲ। ਤੇ ਗਰਮੈਸ਼ ਜੇਕਰ ਮੰਨ ਲਓ ਤੁਸੀਂ ਗਰਮੈਸ਼ ਵਾਸਤੇ ਤਿਆਰ ਕਰਨੀ ਆ, ਜੇਕਰ ਤੁਸੀਂ ਸਵਾਦ ਵਾਸਤੇ ਤਿਆਰ ਕਰਨੀ ਆ ਫਿਰ ਤੁਸੀਂ ਚਾਹੇ ਮਿਕਸੀ 'ਚ ਕੁੱਟ ਲਓ। ਤੇ ਬਸ ਇਸ ਤਰੀਕੇ ਨਾਲ ਤੁਸੀਂ ਇਹ ਚੀਜ਼ ਨੂੰ ਛਾਣ ਕੇ ਆਪਣੀਆਂ ਰੱਖ ਲਓ। ਇੱਕ ਗੱਲ ਦਾ ਧਿਆਨ ਰੱਖਿਓ, ਜਦੋਂ ਤੁਸੀਂ ਇਹ ਡਰਿੰਕ ਬਣਾ ਕੇ ਪੀਣੀ ਹੈ ਉਦੋਂ ਤੁਸੀਂ ਪਹਿਲਾਂ ਜਾਂ ਬਾਅਦ 'ਚ ਕੁਝ ਖਾਣਾ ਨਹੀਂ ਹੈਗਾ, ਨਾ ਤੁਸੀਂ ਕੋਈ ਚਾਹ ਵਗੈਰਾ ਕੁਝ ਨਹੀਂ ਪੀਣੀ। ਜੇਕਰ ਤੁਸੀਂ ਗਰਮੈਸ਼ ਚੱਕਣੀ ਹੈ ਸਰੀਰ ਦੀ, ਤੁਸੀਂ ਬਸ ਕੀ ਕਰਨਾ, ਪਾਣੀ ਦਾ ਗਲਾਸ ਲੈ ਲਓ ਇੱਕ। ਪਾਣੀ ਦੇ ਗਲਾਸ ਦੇ ਵਿੱਚ ਤੁਸੀਂ ਇੱਕ ਤਾਂ ਦੋ ਚੀਜ਼ਾਂ ਇਹ ਆਪਾਂ ਰਗੜੀਆਂ ਨੇ, ਇਹ ਰੱਖ ਲਓ, ਤੇ ਇੱਕ ਤੁਸੀਂ ਲੈਣਾ ਨਿੰਬੂ। ਪਾਣੀ ਦਾ ਗਲਾਸ ਮਤਲਬ ਕਿ ਠੰਡਾ ਲੈ ਲਓ ਚਾਹੇ, ਜਾਂ ਤੁਸੀਂ ਲੱਸੀ ਲੈ ਲਓ ਇਹਦੀ ਜਗ੍ਹਾ ਤੇ, ਫਿਰ ਤੁਸੀਂ ਨਿੰਬੂ ਲੈਣ ਦੀ ਲੋੜ ਨਹੀਂ। ਜੇਕਰ ਤੁਸੀਂ ਲੱਸੀ ਲੈ ਲਈ ਤਾਂ ਤੁਸੀਂ ਕੀ ਕਰਨਾ, ਪਾਣੀ ਦਾ ਗਲਾਸ ਲੈ ਲਏ, ਇਹਦੇ ਵਿੱਚ ਇੱਕ ਆਪਾਂ ਨਿੰਬੂ, ਅੱਧਾ ਨਿੰਬੂ ਨਿਚੋੜ ਕੇ ਨਿਚੋੜ ਦਾਂਗੇ। ਜੇਕਰ ਲੱਸੀ ਹੈ ਫਿਰ ਨਹੀਂ ਨਿਚੋੜਨਾ, ਫਿਰ ਆਪਾਂ ਨੂੰ ਲੋੜ ਨਹੀਂ। ਜੇਕਰ ਲੱਸੀ ਤੁਸੀਂ ਲੈ ਲਈ, ਲੱਸੀ ਦੇ ਵਿੱਚ ਬਸ ਦੋਹੇ ਸਮਾਨ ਪਾਉਣੇ ਨੇ ਆਪਾਂ ਨੇ। ਤੇ ਪਾਉਣੇ ਕਿੰਨੇ, ਮਾਤਰਾ ਕਿੰਨੀ ਪਾਉਣੇ ਆ, ਆਹ ਧਿਆਨ ਕਰ ਲਓ ਵੀ ਇੰਨਾ ਕੁ ਪਾਉਣਾ, ਇੱਕ ਤਰ੍ਹਾਂ ਦੀ ਚੁੰਡੀ ਜਿਹੀ ਹੁੰਦੀ ਹੈ ਜਿਵੇਂ, ਉਹ ਵੀ ਜਿਹੜਾ ਆਪਾਂ ਦਾਲਚੀਨੀ ਉਹ ਵੀ ਚੁੰਡੀ ਵਾਂਗੂ ਪਾਉਣਾ, ਉਹਦਾ ਪਾਊਡਰ ਵੀ। ਤੇ ਇਹਨੂੰ ਮਿਕਸ ਕਰਨਾ ਇੱਕ ਤੋਂ ਅੱਧੀ ਮਿੰਟ, ਕਿਉਂਕਿ ਮਿਕਸ ਮਸਾਂ ਹੁੰਦੀ ਹੈ ਜਿਹੜੀ ਦਾਲਚੀਨੀ ਹੈ, ਪਾਣੀ ਦੇ ਵਿੱਚ ਮਸਾਂ ਮਿਕਸ ਹੁੰਦੀ ਹੈ। ਲੱਸੀ ਦੇ ਵਿੱਚ ਵੀ ਤੁਸੀਂ ਇੱਕ ਮਿੰਟ ਮਿਕਸ ਕਰ ਲਿਓ ਇਹਨੂੰ, ਫਿਰ ਜਾ ਕੇ ਇਹ ਮਿਕਸ ਹੋ ਜਾਊਗੀ। ਜਦੋਂ ਹੋ ਗਈ ਮਿਕਸ ਚੰਗੀ ਤਰ੍ਹਾਂ, ਤੁਸੀਂ ਬਸ ਇੱਕ ਅੱਧੀ ਮਿੰਟ ਗਲਾਸ ਨੂੰ ਰੱਖ ਲਓ, ਲੱਸੀ 'ਚ ਪਾਈ ਤਾਂ ਲੱਸੀ ਨੂੰ ਰੱਖ ਲਓ ਤੇ ਉਸ ਤੋਂ ਬਾਅਦ ਪੀ ਲਓ। ਫਿਰ ਦੇਖ ਕੇ ਤੁਹਾਡੀ ਗਰਮੈਸ਼ ਬਿਲਕੁਲ ਚੱਕ ਦੂ। ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ।